ਦਾ ਹਾਲਾਤ ਹੈ ਜਿਹੜੇ ਉਹ ਸਖਾਵੇਂ ਮੋੜ ਵੱਲ ਜਾ ਰਹੇ ਨੇ ਕਿਉਂਕਿ ਪਾਣੀ ਉਤਰ ਰਿਹਾ ਪਾਣੀ ਜਿਹੜਾ ਕੱਲ ਜਦੋਂ ਪਨੇਹਾਰੀ ਵਾਲਾ ਬੰਨ ਟੁੱਟਿਆ ਉਸ ਤੋਂ ਬਾਅਦ ਪਾਣੀ ਉਤਰਨਾ ਸ਼ੁਰੂ ਹੋਇਆ ਤੇ ਪਿਛਲੇ 24 ਘੰਟਿਆਂ 'ਚ ਲਗਭਗ ਪੌਣੇ 2 ਫੁੱਟ ਦੇ ਕਰੀਬ ਪਾਣੀ ਉਤਰ ਗਿਆ ਹੁਣ 21.2 ਇੰਚ ਜਿਹੜਾ ਪਾਣੀ ਆ ਉਹ ਚੱਲ ਰਿਹਾ ਹੈਗਾ ਤੇ ਉਹਦਾ ਮਤਲਬ ਇੱਕ ਕਾਰਨ ਇਹ ਹੋਇਆ ਵੀ ਜਿਹੜਾ ਸਰੰਦ ਚੋਆ ਉਹਦੇ 'ਚੋਂ ਪਾਣੀ ਲਗਾਤਾਰ ਘਟ ਰਿਹਾ ਉਹਦੇ 'ਚ ਪਰਸੋਂ 5100 ਕਿਊਸਕ ਸੀਗਾ ਤੇ ਅੱਜ ਉਹਦੇ 'ਚੋਂ ਲਗਭਗ 2000 ਕਿਊਸਕ ਬਚਿਆ ਤਾਂ ਲਗ ਤੇ ਦੂਸਰਾ ਜਿਹੜੀ ਬਰੇਟਾ ਡਰੇਨ ਆ ਉਹਦੇ ਚ 500 ਕਿਊਸਕ ਪਾਣੀ ਇਹਦੇ ਚ ਆ ਰਿਹਾ ਸੀ ਉਹ ਚ ਵੀ ਘਟਿਆ ਤੇ ਤੀਸਰਾ ਜਿਹੜਾ ਸਾਨੂੰ ਫਾਇਦਾ ਇਹ ਹੋ ਰਿਹਾ ਰਤਗੀ ਤੋਰਾਂ ਉਹ ਇਹ ਕਿ ਜਿਹੜੀ ਰੰਗੋਈ ਡਰੇਨ ਉਹ ਹੋ ਇਹਦਾ ਇਹਦੇ ਚ 5300 ਕਿਊਸਕ ਪਾਣੀ ਲੈ ਕੇ ਵੀ ਜਾ ਰਹੀ ਆ ਇਹਦੇ ਚੋਂ ਜਿਹੜਾ ਸਾਡੇ ਵਾਲੇ ਪਾਸੇ ਆਉਣਾ ਸੀ ਲੇਕਿਨ ਉਹ ਅਨਗੋਈ ਚ ਜਾ ਰਿਹਾ ਉਹ ਅੱਗੇ ਜਾ ਕੇ ਫਿਰ ਅੱਗੇ ਪੈਂਦੀ ਇੱਕ ਗੱਗਰ ਦੇ ਵਿੱਚ ਇਸ ਇਸ ਵਾਰ ਜਿਹੜੀ ਮਜ਼ਬੂਤੀ ਕੀਤੀ ਉਹ ਪਨਿਆਰੀ ਜਾ ਕੇ ਬੰਨ ਟੁੱਟਦਾ ਤਾਂ ਕਿਤੇ ਨਾ ਕਿਤੇ ਸਰਦੂਲਗੜ ਦੇ ਲੋਕ ਤਾਂ ਸੇਫ ਨੇ ਇਸ ਵਾਰ ਜਿਹੜੀ ਤਿਆਰੀ ਸੀ ਉਹ ਵਧੀਆ ਰਹੀਗੀ ਬਿਲਕੁਲ ਸਾਡੀਆਂ ਜਿੰਨੀਆਂ ਵੀ ਜਤਨ ਅਸੀਂ ਕੀਤੇ ਸਾਰੇ ਦੇ ਸਾਰੇ ਉਹਨਾਂ ਨੂੰ ਫਲ ਮਤਲਬ ਬਹੁਤ ਜ਼ਿਆਦਾ ਵਧੀਆ ਨਤੀਜਾ ਨਿਕਲਿਆ ਕਿਉਂਕਿ ਜੇਕਰ ਉਹ ਉਸ ਜਦੋਂ ਮਤਲਬ ਪੈਨਿਕ ਕ੍ਰੀਏਟ ਹੋਇਆ ਲੋਕ ਢੱਗਰ ਚੜਨਾ ਸਟਾਰਟ ਹੋਇਆ ਤਾਂ ਇੱਕੇ ਦਮ ਜਿਹੜੇ ਪ੍ਰਬੰਧ ਸਟਾਰਟ ਹੋਏ ਭਾਵੇਂ ਦੀ ਸਮਾਂ ਘੱਟ ਸੀ ਪਰ ਬਹੁਤ ਤੇਜ਼ੀ ਨਾਲ ਕੰਮ ਹੋਇਆ ਕਿਉਂਕਿ ਤੇਲ ਜਿਹੜਾ ਹੈਗਾ ਉਹ ਪ੍ਰਸ਼ਾਸਨ ਨੇ ਉਪਲਬਧ ਕਰਾਇਆ ਤੇ ਉਸ ਤੋਂ ਬਾਅਦ ਜਿਹੜਾ ਇਹ ਜਿੱਥੇ ਅਸੀਂ ਖੜੇ ਹਾਂ ਇਸ ਥਾਂ ਦੇ ਉੱਤੇ ਵੀ ਘੱਟੋ ਘੱਟ 2 ਫੁੱਟ ਮਿੱਟੀ ਪਈ ਆ